ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ੍ਰੀ ਕਤਲਗੜ੍ਹ ਸਾਹਿਬ ਦੇ ਇਸ ਪਵਿੱਤਰ ਸਥਾਨ ਬਾਰੇ ਇੱਕ ਤੁਹਾਨੂੰ ਅਹਿਮ ਜਾਣਕਾਰੀ ਦਵਾਂਗੇ। ਸੋ ਉੱਨੀਵੀਂ ਸਦੀ ਦੇ ਵਿੱਚ ਜਿਹੜਾ ਕਿ ਛੋਟੀਆਂ ਜਾਤਾਂ ਨੂੰ ਸ੍ਰੀ ਕਤਲਗੜ੍ਹ ਸਾਹਿਬ ਦੀ ਪਰਿਕਰਮਾ ਨਹੀਂ ਸੀ ਕਰਨ ਦਿੱਤੀ ਜਾਂਦੀ। ਸੋ ਕਿਉਂ ਨਹੀਂ ਸੀ ਦਿੱਤੀ ਜਾਂਦੀ ਪਰਿਕਰਮਾ? ਮਹੰਤ ਇੱਥੋਂ ਦੇ ਜਿਹੜੇ ਕਿ ਸੰਗਤ ਨੂੰ ਅੰਦਰ ਦੀ ਪਰਿਕਰਮਾ ਨਹੀਂ ਸੀ ਕਰਨ ਦਿੰਦੇ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਜਿਹੜੀ ਸ੍ਰੀ ਚਮਕੌਰ ਸਾਹਿਬ ਤੋਂ ਆਰੰਭ ਹੋਈ, ਸ਼ਾਇਦ ਹੀ ਤੁਹਾਨੂੰ ਕਿਸੇ ਨੂੰ ਪਤਾ ਹੋਵੇ। ਸੋ ਆਪਣੇ ਪੰਥ ਦੇ ਮਹਾਨ ਰਾਗੀ ਹੋਏ ਨੇ ਅਖੰਡ ਕੀਰਤਨੀ ਜਥੇ ਦੇ ਭਾਈ ਰਣਧੀਰ ਸਿੰਘ ਜੀ ਨਾਰੰਗਵਾਲ ਵਾਲੇ। ਸੋ ਜਦੋਂ ਉਹ ਜੱਥਾ ਲੈ ਕੇ ਆਉਂਦੇ ਉੱਥੋਂ, ਤਾਂ ਉੱਥੋਂ ਲੁਧਿਆਣੇ ਤੋਂ ਦੋਰਾਹੇ ਤੱਕ ਪੈਦਲ, ਦੋਰਾਹੇ ਤੋਂ ਕਿਸ਼ਤੀ ਆਉਂਦੀ ਸੀ ਸਰਹੰਦ ਨਹਿਰ ਦੇ ਵਿੱਚ ਨੂੰ। ਸੋ ਆ ਕੇ ਕਿਸ਼ਤੀ ਇੱਥੇ ਨਹਿਰ ਦੇ ਪੁਲ ਪਰ ਸ੍ਰੀ ਚਮਕੌਰ ਸਾਹਿਬ ਉਤਰਦੀ ਸੀ। ਉੱਥੋਂ ਸੰਗਤ ਜਥੇ ਦੇ ਰੂਪ 'ਚ ਸ਼ਬਦ ਪੜ੍ਹਦੀ ਇਹ ਸ਼ਹੀਦੀ ਜੋੜ ਮੇਲੇ ਤੇ ਆਉਂਦੀ ਹੁੰਦੀ ਸੀ। ਜਦੋਂ ਸੰਗਤ ਇੱਥੇ ਆਉਂਦੀ ਤਾਂ ਜਿਹੜਾ ਕਿ ਮਹੰਤ ਸੀ ਇੱਥੋਂ ਦੇ, ਉਹ ਅੰਦਰ ਦੀ ਪਰਿਕਰਮਾ ਨਹੀਂ ਸੀ ਕਰਨ ਦਿੰਦੇ। ਸੋ ਸੰਗਤ ਨੇ ਇੱਕ ਰੌਲਾ ਕਰਨਾ ਚਾਹਿਆ ਮਹੰਤਾਂ ਦੇ ਨਾਲ, ਪਰ ਇੱਥੋਂ ਦੇ ਪ੍ਰਬੰਧਕ ਕਮੇਟੀ ਸੀ ਜਿਹੜੀ ਲੋਕਲ, ਉਹਦੇ ਸੀ ਪ੍ਰਧਾਨ ਬਾਬੂ ਵੀਰ ਸਿੰਘ ਜੀ ਤੇ ਰਾਗੀ ਹੀਰਾ ਸਿੰਘ ਜੀ, ਸੰਗਤ ਨੂੰ ਹੱਥ ਜੋੜ ਕੇ ਜਿਹੜਾ ਕਿ ਸੰਗਤ ਨੂੰ ਰੋਕ ਦਿੰਦੇ ਵੀ ਤੁਸੀਂ ਇੱਦਾਂ ਨਾ ਕਰੋ, ਵੀ ਮਹੰਤ ਜੋ ਕੁਛ ਕਰਦੇ ਆ ਕਰਨ ਦਿਓ, ਇਹ ਆਪਾਂ ਨੂੰ ਮੇਲਾ ਨਹੀਂ ਖਰਾਬ ਕਰਨਾ ਚਾਹੀਦਾ ਸਾਹਿਬਜ਼ਾਦਿਆਂ ਦਾ। ਅਗਲੇ ਸਾਲ ਉੱਨੀ ਸੌ ਚੌਦਾਂ ਈਸਵੀ ਦੀ ਗੱਲ ਹੈ, ਜਦੋਂ ਭਾਈ ਰਣਧੀਰ ਸਿੰਘ ਜੀ ਦੁਬਾਰਾ ਜੱਥਾ ਲੈ ਕੇ ਨਾਰੰਗਵਾਲ ਤੋਂ ਲੁਧਿਆਣੇ, ਲੁਧਿਆਣੇ ਤੋਂ ਤੁਰ ਕੇ ਦੋਰਾਹੇ, ਦੋਰਾਹੇ ਤੋਂ ਕਿਸ਼ਤੀ ਲੈ ਕੇ ਸ੍ਰੀ ਚਮਕੌਰ ਸਾਹਿਬ ਦੁਬਾਰਾ ਪਹੁੰਚੇ। ਸੋ ਕਿਸ਼ਤੀ 'ਚੋਂ ਉਤਰਦੀ ਸਾਰ ਸੰਗਤਾਂ ਨੂੰ ਖਬਰਾਂ ਮਿਲੀਆਂ ਵੀ ਇੱਕ ਬੀਬੀਆਂ ਦੇ ਜਥੇ ਨੂੰ ਧੱਕੇ ਮਾਰ ਕੇ ਮਹੰਤਾਂ ਨੇ ਕਤਲਗੜ੍ਹ ਸਾਹਿਬ ਤੋਂ ਬਾਹਰ ਕਰ ਦਿੱਤਾ। ਸੋ ਸੰਗਤ ਜੋਸ਼ ਵਿੱਚ ਆ ਗਈ, ਸ਼ਬਦ ਪੜ੍ਹਦੀ ਪੜ੍ਹਦੀ ਜਦ ਤੋਂ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਦਾਂ ਦੇ ਸ਼ਬਦ ਸ਼ਹੀਦੀ ਜੋੜ ਮੇਲੇ 'ਚ ਪੜ੍ਹਦੀ ਸੋ ਆਉਂਦੀ ਸੀ ਸੰਗਤ। ਜਦੋਂ ਉਹਨਾਂ ਨੇ ਸਰਕਾਰੀ ਮਹੰਤਾਂ ਨੇ ਸਰਕਾਰੀ ਜਿਹੜੇ ਕਿ ਡੁਪਲੀਕੇਟ ਨਿਹੰਗ ਲਿਆਂਦੇ ਹੋਏ ਸੀ, ਨਿਹੰਗਾਂ ਨੇ ਇੱਕ ਤੀਰ ਜਿਹੜਾ ਕਿ ਜੱਥੇ ਨੂੰ ਛੱਡਿਆ ਭਾਈ ਰਣਧੀਰ ਸਿੰਘ ਵੱਲ ਨੂੰ ਕਰਕੇ। ਉਹਨਾਂ ਦੇ ਨਾਲ ਇੱਕ ਸੁਰਜਣ ਸਿੰਘ ਜਿਹੜਾ ਕਿ ਉਹਨਾਂ ਦਾ ਇੱਕ ਨਾਲ ਸਿੱਖ ਸੀ, ਭਾਈ ਸੀ, ਉਹਨੇ ਹੱਥ ਕਰਕੇ ਉਹ ਤੀਰ ਨੂੰ ਰੋਕਿਆ। ਤੀਰ ਵੱਜਣ ਦੇ ਨਾਲ ਲਹੂ ਲੁਹਾਨ ਹੋਇਆ, ਜਿਹੜਾ ਕਿ ਸੰਗਤ ਦੇ ਵਿੱਚ ਰੌਲਾ ਪੈ ਗਿਆ। ਨਿਹੰਗਾਂ ਨੂੰ ਵੀ ਲੱਗਿਆ ਵੀ ਜਿਹੜਾ ਕਿ ਕੋਈ ਕਤਲ ਹੋ ਗਿਆ, ਉਹ ਵੀ ਭੱਜ ਗਏ ਉੱਥੋਂ। ਭਾਈ ਰਣਧੀਰ ਸਿੰਘ ਨੇ ਜੋਸ਼ ਦੇ ਨਾਲ ਸੰਗਤ ਨੇ ਮਹੰਤਾਂ ਨੂੰ ਬਾਹਰ ਕੱਢਿਆ ਫੜ ਕੇ, ਜਾ ਕੇ ਅੰਦਰ ਦੀਆਂ ਪਰਿਕਰਮਾ ਕਰੀਆਂ ਸ਼ਹੀਦੀ ਅੰਗੀਠੇ ਦੀਆਂ ਕਤਲਗੜ੍ਹ ਸਾਹਿਬ ਦੀਆਂ, ਜਾ ਕੇ ਅਖੰਡ ਕੀਰਤਨ ਕਰਿਆ। ਇਹ ਸਾਰੀ ਰਾਤ ਕੀਰਤਨ ਚੱਲਦਾ ਚੱਲਦਾ ਰਿਹਾ। ਸਵੇਰ ਨੂੰ ਆਸਾ ਦੀ ਵਾਰ ਦਾ ਭੋਗ ਪੈ ਰਿਹਾ ਸੀ। ਮਹੰਤਾਂ ਨੇ ਰਾਤ ਨੂੰ ਤਾਰ ਭੇਜ ਕੇ ਅੰਬਾਲਿਆ ਰੋਪੜ ਤੋਂ ਵੱਡੇ ਅਫਸਰ ਸੱਦੇ। ਅਫਸਰ ਆਏ, ਜਿਹੜੇ ਕਿ ਅਫਸਰ ਉਹਦੇ ਵਿੱਚ ਗੋਰਾ ਸੀ, ਉਹ ਕਪਤਾਨ ਸੀ, ਇਹ ਇੰਸਪੈਕਟਰ ਸੀ ਜਿਹੜਾ ਉਹ ਮੁਸਲਮਾਨ ਸੀ, ਆਰੀਆ ਸਮਾਜ ਦਾ ਜਿਹੜਾ ਕਿ ਉਹ ਮੈਜਿਸਟ੍ਰੇਟ ਸੀ। ਤਿੰਨੇ ਅਫਸਰ ਸਕੂਲ ਖਾਲਸਾ ਸਕੂਲ ਦੇ ਵਿੱਚ ਪਹੁੰਚ ਗਏ, ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਹੈ। ਉੱਥੇ ਬੁਲਾਇਆ ਗਿਆ ਸੰਗਤ ਨੂੰ ਸਾਰੀ ਨੂੰ। ਭਾਈ ਰਣਧੀਰ ਸਿੰਘ ਨੇ ਆਉਣ ਤੋਂ ਜਵਾਬ ਦੇ ਦਿੱਤਾ। ਤਾਂ ਉਹਨਾਂ ਨੇ ਫੈਸਲਾ ਕਰਿਆ ਵੀ ਅੰਦਰ ਦੀ ਪਰਿਕਰਮਾ ਮਹੰਤਾਂ ਦੇ ਕਹਿਣ ਤੋਂ ਵੀ ਜਿਹੜਾ ਬੰਦਾ ਕੋਈ ਉਹਨੂੰ ਲੱਗੇਗਾ ਮਜ਼੍ਹਬੀ ਸਿੱਖ ਆ ਜਾਂ ਕੋਈ ਛੋਟੀ ਜਾਤੀ ਦਾ, ਮਹੰਤ ਸ਼ੱਕ ਦੇ ਆਧਾਰ ਤੇ ਉਹਨੂੰ ਬਾਹਰ ਕੱਢ ਸਕਦੇ ਨੇ। ਬਾਕੀ ਸੰਗਤ ਜਿਹੜੀ ਕਿ ਮਹੱਲੇ ਦੇ ਵਿੱਚ ਸ਼ਾਮਲ ਹੋ ਸਕਦੀ ਹੈ। ਜਦੋਂ ਭਾਈ ਰਣਧੀਰ ਸਿੰਘ ਆਏ, ਉਹਨਾਂ ਨੇ ਪੜ੍ਹਿਆ ਲਿਖਿਆ ਹੋਇਆ ਫੈਸਲਾ, ਪਰ ਉਹਨਾਂ ਨੇ ਪਾੜ ਕੇ ਫੈਸਲਾ ਕਪਤਾਨ ਦੇ ਮੂੰਹ ਤੇ ਮਾਰਿਆ। ਗੋਰੇ ਨੇ ਗੁੱਸਾ ਕਰਿਆ। ਭਾਈ ਰਣਧੀਰ ਸਿੰਘ ਨੇ ਪੁੱਛਿਆ ਕਿਉਂਕਿ ਗੋਰੇ ਨੂੰ ਵੀ ਤੁਹਾਡੇ ਈਸਾਈ ਧਰਮ ਦੇ ਵਿੱਚ ਜਾਤ ਪਾਤ ਹੈ? ਮੁਸਲਮਾਨ ਨੂੰ ਪੁੱਛਿਆ ਜਿਹੜਾ ਇੰਸਪੈਕਟਰ ਸੀ, ਫਿਰ ਆਰੀਆ ਸਮਾਜੀ ਜਿਹੜਾ ਕਿ ਮੈਜਿਸਟ੍ਰੇਟ ਸੀ ਉਹਨੂੰ ਪੁੱਛਿਆ ਵੀ ਤੁਹਾਡੇ ਧਰਮ 'ਚ ਜਾਤ ਪਾਤ ਹੈ? ਜਦੋਂ ਉਹਨਾਂ ਨੇ ਕਿਹਾ ਵੀ ਨਹੀਂ, ਤਾਂ ਉਹਨਾਂ ਨੇ ਕਿਹਾ ਵੀ ਸਾਡੇ ਧਰਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਿਆ ਜਿਹੜੇ ਜਾਤ ਪਾਤ ਦੂਰ ਕਰਨ ਵਾਸਤੇ। ਸੋ ਗੋਰੇ ਨੂੰ ਮੰਨਣੀ ਪਈ, ਉਹਨਾਂ ਨੇ ਲਿਖ ਕੇ ਦਿੱਤਾ ਵੀ ਸਾਰੀ ਸੰਗਤ ਅੰਦਰ ਦੀਆਂ ਪਰਿਕਰਮਾ ਕਰ ਸਕਦੀ ਆ। ਉਦੋਂ ਤੋਂ ਭਾਈ ਰਣਧੀਰ ਸਿੰਘ ਨੇ ਇਕੱਠੇ ਕਰਕੇ ਸੰਗਤ ਨੂੰ ਮਹੱਲਾ ਕੱਢਿਆ। ਖੁਸ਼ੀ ਖੁਸ਼ੀ ਸਾਰੀ ਸੰਗਤ ਮਹੱਲੇ ਦੇ ਵਿੱਚ ਸ਼ਾਮਲ ਹੋਈ, ਗੋਰਾ ਕਪਤਾਨ ਵੀ ਤੇ ਬਾਕੀ ਅਫਸਰ ਸ਼ਾਮਲ ਹੋਏ। ਖੁਸ਼ੀ ਦੇ ਨਾਲ ਮਹੱਲਾ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਨਿਕਲਿਆ। ਬਾਅਦ ਵਿੱਚ ਮਹੰਤਾਂ ਨੂੰ ਇੱਥੋਂ ਕੱਢਿਆ ਗਿਆ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਜਿਹੜੀ ਕਿ ਸ੍ਰੀ ਚਮਕੌਰ ਸਾਹਿਬ ਤੋਂ ਭਾਈ ਰਣਧੀਰ ਸਿੰਘ ਨੇ ਆਰੰਭ ਕਰੀ, ਉੱਨੀ ਸੌ ਚੌਦਾਂ ਈਸਵੀ ਦੀ ਇਹ ਗੱਲ ਹੈ। ਉਦੋਂ ਤੋਂ ਹੀ ਇਹ ਅੰਗੀਠੇ ਦੇ ਉੱਪਰ ਜਦੋਂ ਸ਼ਹੀਦੀ ਜੋੜ ਮੇਲੇ ਦੇ ਲਾਸਟ ਵਾਲੇ ਦਿਨ ਅਖੰਡ ਕੀਰਤਨੀ ਜਥਾ ਆਉਂਦਾ, ਸਾਰੀ ਰਾਤ ਬਹਿ ਕੇ ਉਹ ਕੀਰਤਨ ਕਰਦਾ। ਉਦੋਂ ਤੋਂ ਹੀ ਇਹ ਅਖੰਡ ਕੀਰਤਨੀ ਜਥੇ ਦੀ ਮਰਿਆਦਾ ਚੱਲੀ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।